ਮੈਂ ਨੀ ਬਾਬਲਾ ਡੇਰੇ ਜਾਣਾ, ਹੁਣ ਨਾ ਆਖੀ ਮੈਨੂੰ, ਵੇ ਮੈਂ ਨੀ ਕੋਈ ਸੇਵਾ ਕਰਨੀ, ਸੱਚ ਦੱਸਦੀ ਆਂ ਤੈਨੂੰ। ਮੈਂ ਨੀ ਬਾਬਲਾ ਡੇਰੇ ਜਾਣਾ, ਹੁਣ ਨਾ ਆਖੀ ਮੈਨੂੰ, ਵੇ ਮੈਂ ਨੀ ਕੋਈ ਸੇਵਾ ਕਰਨੀ, ਸੱਚ ਦੱਸਦੀ ਆਂ ਤੈਨੂੰ। ਬਾਬੇ ਕੀ ਕੀ ਕਾਰੇ ਕਰਦੇ, ਬਾਬੇ ਕੀ ਕੀ ਕਾਰੇ ਕਰਦੇ, ਅੱਖੀਂ ਘੱਟਾ ਪਾ ਕੇ ਖਬਰਾਂ ਅਖਬਾਰ ਦੀਆਂ, ਪੜ੍ਹ ਲੈ ਐਨਕਾਂ ਲਾ ਕੇ ਖਬਰਾਂ ਅਖਬਾਰ ਦੀਆਂ, ਪੜ੍ਹ ਲੈ ਐਨਕਾਂ ਲਾ ਕੇ ਖਬਰਾਂ ਅਖਬਾਰ ਦੀਆਂ, ਪੜ੍ਹ ਲੈ ਐਨਕਾਂ ਲਾ ਕੇ ਖਬਰਾਂ ਅਖਬਾਰ ਦੀਆਂ। ਚੱਕ ਦਿਓ ਵੀ ਚੱਕ ਦਿਓ। ਉਹ ਡੇਰਾ ਡੇਰਾ ਨਾ ਕਰਿਆ ਕਰਨੀ, ਵੇਖ ਡੇਰੇ ਦੇ ਕਾਰੇ। ਉਹ ਡੇਰਾ ਡੇਰਾ ਨਾ ਕਰਿਆ ਕਰਨੀ, ਵੇਖ ਡੇਰੇ ਦੇ ਕਾਰੇ। ਕੋਰਟ ਕਚਹਿਰੀਆਂ ਕੇਸ ਨੇ ਚੱਲਦੇ ਸਾਧਾਂ ਉੱਤੇ ਭਾਰੇ। ਬਈ ਅੱਜ ਤੱਕ ਕਿਸੇ ਨੂੰ ਰੱਬ ਨਹੀਂ ਮਿਲਿਆ ਮੇਰੀਏ ਹੰਨਣੇ, ਬਈ ਅੱਜ ਤੱਕ ਕਿਸੇ ਨੂੰ ਰੱਬ ਨਹੀਂ ਮਿਲਿਆ, ਲੱਗੀ ਜਾਂਦੇ ਲਾਰੇ। ਇਹਨਾਂ ਸਾਧਾਂ ਤੋਂ ਬਚ ਕੇ ਰਹਿ ਮੁਟਿਆਰੇ, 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 ਇਹਨਾਂ ਸਾਧਾਂ। ਚੱਕਦੇ ਰਹੋ ਬਈ। ਬਈ ਘਰ ਵਾਲੀ ਤਾਂ ਸਾਇੰਸ ਪੜ੍ਹਦੀ, ਘਰ ਵਾਲਾ ਪੜ੍ਹਦਾ ਕਚਰਾ। ਘਰ ਵਾਲੀ ਤਾਂ ਸਾਇੰਸ ਪੜ੍ਹਦੀ, ਘਰ ਵਾਲਾ ਪੜ੍ਹਦਾ ਕਚਰਾ। ਆਜੋ ਜੀ ਆਜੋ। ਘਰ ਵਾਲੀ ਤਾਂ ਸਾਇੰਸ ਪੜ੍ਹਦੀ, ਘਰ ਵਾਲਾ ਪੜ੍ਹਦਾ ਕਚਰਾ। ਘਰ ਵਾਲੀ ਤਾਂ ਸਿਆਣੀ ਹੋ ਗਈ, ਘਰ ਵਾਲਾ ਬਣ ਗਿਆ ਖਤਰਾ। ਤਰ੍ਹਾਂ ਤਰ੍ਹਾਂ ਦੇ ਭੇਸ ਵਟਾ ਲਏ, ਤਰ੍ਹਾਂ ਤਰ੍ਹਾਂ ਦੇ ਭੇਸ ਵਟਾ ਲਏ, ਥਾਂ ਥਾਂ ਨੱਕ ਕਸਾਉਂਦਾ ਵੀ ਇਹਨਾਂ ਕਚਰਿਆਂ ਚੋਂ ਗਿਆਨ ਕਦੇ ਨਹੀਂ ਆਉਂਦਾ, ਵੀ ਇਹਨਾਂ ਕਚਰਿਆਂ ਚੋਂ
ਗਿਆਨ ਕਦੇ ਨਹੀਂ ਆਉਂਦਾ ਨੀ ਇਹਨਾਂ ਕਚਰਿਆਂ ਚੋਂ, ਗਿਆਨ ਕਦੇ ਨਹੀਂ ਆਉਂਦਾ ਨੀ ਇਹਨਾਂ ਕਚਰਿਆਂ ਚੋਂ, ਗਿਆਨ ਕਦੇ ਨਹੀਂ ਆਉਂਦਾ ਨੀ ਇਹਨਾਂ ਕਚਰਿਆਂ ਚੋਂ।
ਆਰੀ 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 ਹੜਿੱਪਾ ਆਰੀ ਆਰੀ ਆਰੀ, ਵੀ ਜਿਹੜੀ ਗੱਲ ਮੈਂ ਆਖਣੀ ਉਹ ਆਖਣੀ ਬੜੀ ਕਰਾਰੀ। ਵੀ ਚੋਰ ਇੱਥੇ ਸਾਧ ਬਣ ਗਏ, ਉਹ ਚੋਰ ਇੱਥੇ ਸਾਧ ਬਣ ਗਏ, ਸਾਧ ਬਣ ਗਏ ਇੱਥੇ ਵਪਾਰੀ। ਵਪਾਰੀ ਤਾਂ ਵਿਦੇਸ਼ ਭੱਜ ਗਏ, ਵਪਾਰੀ ਤਾਂ ਵਿਦੇਸ਼ ਭੱਜ ਗਏ, ਲੈ ਕੇ ਬੈਂਕਾਂ ਕੋਲੋਂ ਉਧਾਰੀ। ਵੀ ਚੋਰ ਕੁੱਤੀ ਇਕੱਠੇ ਖਾਂਦੇ, ਉਹ ਚੋਰ ਕੁੱਤੀ ਇਕੱਠੇ ਖਾਂਦੇ, ਖਾਂਦੇ ਮਾਲ ਸਰਕਾਰੀ। ਓ ਮੰਡੀ ਪੈਸੇ ਦੀ ਲਿਸ਼ਕਾਂ ਜਾਂਦੀ, ਲਿਸ਼ਕਾਂ ਜਾਂਦੀ ਮਾਰੀ। ਓ ਮੰਡੀ ਪੈਸੇ ਦੀ ਲਿਸ਼ਕਾਂ ਜਾਂਦੀ
ਮਾਰੀ, ਮੰਡੀ ਪੈਸੇ ਦੀ।
ਲਿਸ਼ਕਾਂ ਜਾਂਦੀ ਮਾਰੀ, ਓ ਮੰਡੀ ਪੈਸੇ ਦੀ। ਚੱਕਿਆ ਕਰੋ ਜੀ, ਤੁਸੀਂ ਚੱਕਦੇ ਨਹੀਂ, ਮੇਰਾ ਕੱਲੇ ਦਾ ਜ਼ੋਰ ਲੱਗੀ ਜਾਂਦਾ। ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮਾੜੀ, ਭਾਈ ਮਾੜੀ ਦਾ ਇੱਕ ਸਾਧ ਸੁਣੀਦਾ, ਸੰਗਤ ਲਾਉਂਦਾ ਭਾਰੀ। ਬਾਈ ਵੱਡੇ ਵੱਡੇ ਉਹਨੇ ਚੇਲੇ ਪੱਟ ਲਏ, ਕੀ ਮਾਸਟਰ ਪਟਵਾਰੀ। ਜ਼ੈਡ ਪਲੱਸ ਸੁਰੱਖਿਆ ਲੈ ਕੇ, ਜ਼ੈਡ ਪਲੱਸ ਸੁਰੱਖਿਆ ਲੈ ਕੇ ਬਣ ਗਿਆ ਉਹ ਸਰਕਾਰੀ। ਮੌਜਾਂ ਲੁੱਟਦਾ ਏ ਬਾਬੇ ਦੀ ਸਰਦਾਰੀ, ਮੌਜਾਂ ਲੁੱਟਦਾ ਏ ਬਾਬੇ ਦੀ ਸਰਦਾਰੀ, ਮੌਜਾਂ ਲੁੱਟਦਾ ਏ ਬਾਬੇ ਦੀ ਸਰਦਾਰੀ, ਮੌਜਾਂ ਲੁੱਟਦਾ।
ਏ, ਬਾਬੇ ਦੀ ਸਰਦਾਰੀ ਮੌਜਾਂ ਲੁੱਟਦਾ ਏ, ਬਾਬੇ ਦੀ ਸਰਦਾਰੀ ਮੌਜਾਂ ਲੁੱਟਦਾ ਏ। ਤੂੰ ਪਿੰਡ ਸੁਣੀ ਦਾ ਪਿੰਡ ਸੁਣੀ ਦਾ ਖੋਬਾ, ਪਈ ਉਰਲੇ ਪਾਸੇ ਢਾਬ ਸੁਣੀ ਦੇ ਪਰਲੇ ਪਾਸੇ ਟੋਭਾ। ਟੋਭੇ ਦੇ ਵਿੱਚ ਸਾਧੂ ਰਹਿੰਦਾ, ਥਾਂ ਥਾਂ ਉਸ ਦੀ ਸੋਭਾ। ਸੰਗਤਾਂ ਕੋਲੋਂ ਆਲੂ ਪਟਾਉਂਦਾ, ਸੰਗਤਾਂ ਕੋਲੋਂ ਆਲੂ ਪਟਾਉਂਦਾ, ਨਾਲੇ ਮਾਰਦਾ ਮੋਢਾ। ਬਚ ਜਾ ਨੀ ਬੀਬਾ, ਪੱਟ ਦੂਗਾ ਘਰ ਥੋਡਾ। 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 ਬਚ ਜਾ ਨੀ ਬੀਬਾ।
ਨਹੀਂ ਨਹੀਂ ਨਹੀਂ, ਕੋਈ ਨਹੀਂ ਕਰਦਾ, ਕੋਈ ਨਹੀਂ ਗੁੱਸਾ ਕਰਦਾ।
ਉਹ ਭਲਿਆ ਲੋਕਾਂ ਲੁੱਟੀ ਜਾਂਦੇ ਤੇਰੀ ਕਿਰਤ ਕਮਾਈ, ਬਈ ਟੱਬਰ ਤੇਰਾ ਭੁੱਖਾ ਮਰਦਾ। ਬੋਲੇ ਨਹੀਂ। ਉਹ ਭਲਿਆ ਲੋਕਾਂ ਲੁੱਟੀ ਜਾਂਦੇ ਤੇਰੀ ਕਿਰਤ ਕਮਾਈ, ਬਈ ਟੱਬਰ ਤੇਰਾ ਭੁੱਖਾ ਮਰਦਾ, ਤੈਨੂੰ ਸਮਝ ਨਾ ਆਈ। ਸੁਰਗਾਂ ਦਾ ਡਰ, ਨਰਕਾਂ ਦਾ ਡਰ ਦੇ ਕੇ ਤੈਨੂੰ ਸੁਰਗਾਂ ਦੇ ਵਿੱਚ ਰਹਿੰਦਾ ਮਿਊਜ਼ਿਕ ਬਾਬੇ ਦਾ। ਸੌਂ ਜੋ ਸੌਂ ਜੋ ਕਹਿੰਦਾ ਮਿਊਜ਼ਿਕ ਬਾਬੇ ਦਾ, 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 ਸੌਂ ਜੋ ਸੌਂ ਜੋ ਕਹਿੰਦਾ ਮਿਊਜ਼ਿਕ ਬਾਬੇ ਦਾ। ਥਾਂ ਥਾਂ ਉੱਤੇ ਡੇਰੇ ਖੁੱਲ ਗਏ, ਥਾਂ ਥਾਂ ਖੁੱਲ ਗਏ ਠੇਕੇ। ਬੁਰਾ ਨਾ ਮੰਨ ਜਿਓ ਜੀ ਕੋਈ ਅਗਰ ਭਗਤ ਖੜਾ ਤਾਂ। ਥਾਂ ਥਾਂ ਉੱਤੇ ਡੇਰੇ ਖੁੱਲ ਗਏ, ਥਾਂ ਥਾਂ ਖੁੱਲ ਗਏ ਠੇਕੇ। ਬੰਦੇ ਨੂੰ ਭਾਈ ਸਮਝ ਨਾ ਆਵੇ ਮੱਥਾ ਕਿਹਨੂੰ ਟੇਕੇ। ਕੋਈ ਤਾਂ ਇੱਥੇ ਨਾਮ ਪਿਲਾਉਂਦਾ, ਕੋਈ ਜਾਮ ਪਿਲਾਵੇ। ਨਾਮ ਜਾਮ ਦੇ ਚੱਕਰਾਂ ਦੇ ਵਿੱਚ ਬੰਦਾ ਉਲਝਿਆ ਜਾਵੇ। ਭਲਿਆ ਲੋਕਾ ਲਾ ਨਾ ਬੈਠੀ, ਭਲਿਆ ਲੋਕਾ ਲਾ ਨਾ ਬੈਠੀ ਚੰਦਰੀ ਇਹ ਬਿਮਾਰੀ, ਇਹਨਾਂ ਸਾਧਾਂ ਨੇ ਦੁਨੀਆ ਲੁੱਟ ਲਈ ਸਾਰੀ। ਇਹਨਾਂ ਸਾਧਾਂ ਨੇ ਦੁਨੀਆ ਲੁੱਟ ਲਈ ਸਾਰੀ, ਇਹਨਾਂ ਸਾਧਾਂ ਨੇ ਦੁਨੀਆ ਲੁੱਟ।